ਆਓ ਵੀ ਸੱਜਣੋ, ਅੱਜ ਦੀ ਇਹ ਵੀਡੀਓ ਬਣਾਉਣ ਦੇ ਲਈ ਨਾ ਆਪਾਂ ਰੋਡੇ ਪਿੰਡ ਦੇ ਵਿੱਚ ਪਹੁੰਚੇ ਹੋਏ ਆ। ਰੋਡੇ ਪਿੰਡ ਦਾ ਨਾਮ ਆ ਜਿਹੜਾ ਨੁਕਰਿਆਂ ਦੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਵਾ ਸੱਜਣੋ, ਕਿਉਂਕਿ ਇਹ ਪਿੰਡ ਨੇ ਸਮੇਂ-ਸਮੇਂ ਤੇ ਬਹੁਤ ਜ਼ਿਆਦਾ ਚੰਗੇ ਨੁਕਰੇ ਜਿਹੜੇ ਘੋੜੇ ਆ ਉਹ ਘੋੜਾ ਇੰਡਸਟਰੀ ਨੂੰ ਦਿੱਤੇ ਆ। ਤੇ ਅੱਜ ਆਪਾਂ ਬਾਈ ਗੁਰਦੀਪ ਸਿੰਘ ਬਰਾੜ ਦੇ ਫਾਰਮ ਦੇ ਉੱਪਰ ਪਹੁੰਚੇ ਹੋਏ ਆ ਤੇ ਬਾਈ ਦਾ ਬਛੇਰਾ ਜਿਹੜਾ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹਨੂੰ ਕਰਾਂਗੇ ਲਾਂਚ। ਜੇਕਰ ਤੁਸੀਂ ਵੀ ਨੁਕਰਿਆਂ ਦੇ ਸ਼ੌਕੀਨ ਹੋ ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਖਾਸ ਆ, ਕਿਉਂਕਿ ਬਾਈ ਹੁਣਾਂ ਦਾ ਬਹੁਤ ਜ਼ਿਆਦਾ ਸੋਹਣਾ ਜਿਹੜਾ ਬਛੇਰਾ ਤਿਆਰ ਕੀਤਾ ਹੋਇਆ ਵਾ। ਸਾਰੀ ਗੱਲਬਾਤ ਵੀ ਕਰਾਂਗੇ ਆਪਾਂ, ਇਹਦੇ ਬਲੱਡ ਲਾਈਨ ਦੀ ਵੀ ਗੱਲ ਕਰਾਂਗੇ ਤੇ ਜੇ ਕਿਸੇ ਸੱਜਣ ਦਾ ਖਰੀਦਣ ਦਾ ਵੀ ਵਿਚਾਰ ਬਣੂਗਾ ਤਾਂ ਉਹ ਵੀ ਆਪਾਂ ਬਾਈ ਦੇ ਨਾਲ ਗੱਲਬਾਤ ਤੁਹਾਡੀ ਕਰਵਾਵਾਂਗੇ। ਆਜੋ ਗੱਲ ਕਰੀਏ ਸਾਰਿਆਂ ਤੋਂ ਪਹਿਲਾਂ ਇਹਦੇ ਨਾਂ ਦੀ। ਬਾਈ ਹੁਣਾਂ ਨੇ ਇਹਦਾ ਦਲੇਰ ਨਾਮ ਰੱਖਿਆ ਵਾ ਤੇ ਦਲੇਰ ਵੀ ਸੱਜਣੋ ਬਹੁਤ ਆ ਘੋੜਾ, ਕਿਉਂਕਿ ਹਜੇ ਸੈਂਤੀ ਅਠੱਤੀ ਕੁ ਮਹੀਨੇ ਬਾਈ ਕਹਿੰਦਾ ਇਹਦੀ ਉਮਰ ਹੋਈ ਆ। ਤੇ ਤੁਰਦਾ ਤਰਦਾ ਤੁਸੀਂ ਦੇਖਿਓ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਤੋਰਾ ਤੁਰਦਾ ਵਾ। ਤੇ ਬਾਕੀ ਕੰਨ ਕੁੰਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਸੋਹਣਾ ਤੇ ਸ਼ੌਕੀਨ ਜਿਹੜਾ ਕੰਨ ਆ ਇਹ ਬਛੇਰੇ ਦੇ ਲੱਗਿਆ ਹੋਇਆ ਸੱਜਣੋ। ਤੇ ਚੌਂਹਠ ਇੰਚ ਬਾਈ ਕਹਿੰਦਾ ਇਹ ਇਸ ਟਾਈਮ ਜਿਹੜਾ ਕੱਦ ਬਛੇਰਾ ਕਰ ਚੁੱਕਿਆ ਵਾ। ਜੇ ਗੱਲ ਕਰੀਏ ਇਹਦੀ ਬਲੱਡ ਲਾਈਨ ਦੀ, ਬਲੱਡ ਲਾਈਨ ਦੋਨੇ ਪਾਸਿਓਂ ਬਹੁਤ ਜ਼ਿਆਦਾ ਚੰਗੀ ਹੈ ਇਹਦੀ, ਕਿਉਂਕਿ ਜਿਹੜੀ ਇਹਦੀ ਮਾਂ ਵਾ ਉਹ ਵੀ ਬਹੁਤ ਚੰਗੀ ਬਲੱਡ ਲਾਈਨ ਦੀ ਆ ਤੇ ਜਿਹੜਾ ਇਹਦਾ ਬਾਪ ਆ ਉਹ ਤਾਂ ਦੁਨੀਆ ਦਾ ਸੁਪਰਸਟਾਰ ਹੀ ਆ ਮਿੱਤਰੋ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਉਹ ਘੋੜੇ ਦੇ ਬੱਚਿਆਂ ਦੀ ਬਹੁਤ ਜ਼ਿਆਦਾ ਮੰਗ ਆ। ਇਹਦਾ ਬਾਪ ਦੀ ਗੱਲ ਕਰੀਏ ਤਾਂ ਸਮੁੰਦਰ ਸੱਜਣੋ, ਮਿੰਟੂ ਬਾਈ ਵਾਲਾ ਸਮੁੰਦਰ ਜਿਹੜਾ ਅੱਜ ਕੱਲ ਸਿਮਰਤ ਭਲਵਾਨ ਹੋਣਾ ਦੇ ਕੋਲ ਆ, ਉਹ ਇਹਦਾ ਬਾਪ ਆ ਸੱਜਣੋ। ਬਹੁਤ ਜ਼ਿਆਦਾ ਚੰਗੀ ਜਿਹੜੀ ਬਾਂਤਰ ਦਾ ਘੋੜਾ ਵਾ, ਮਾਰਵਾੜੀ ਜਿਵੇਂ ਆਪਾਂ ਕਹੀਏ, ਕੰਨ ਬਹੁਤ ਜ਼ਿਆਦਾ ਸੋਹਣਾ ਤੇ ਸ਼ੌਕੀਨ ਆ ਜਿਹੜਾ ਲੱਗਿਆ ਹੋਇਆ ਵਾ, ਤੁਰਦਾ ਤੁਰਦਾ ਬਹੁਤ ਸੋਹਣਾ ਵਾ। ਕਿਉਂਕਿ ਬਾਈ ਗੁਰਦੀਪ ਹੋਣਾ ਦੀ ਜਿਹੜੀ ਬਾਈ ਜੁਆਇੰਟ ਫੈਮਿਲੀ ਆ, ਬਹੁਤ ਪਿਆਰ ਆ ਇਹਨਾਂ ਦਾ ਸੱਜਣਾ ਦਾ। ਬਾਈ ਹੋਣਾ ਦਾ ਜਿਵੇਂ ਬੇਟੇ ਹੋ ਗਏ ਜਾਂ ਭਤੀਜੇ ਹੋ ਗਏ ਜਾਂ ਵੱਡਾ ਬਾਈ ਹੋ ਗਿਆ, ਸਾਰੇ ਜਣੇ ਬਹੁਤ ਸ਼ੌਂਕ ਦੇ ਨਾਲ ਜਿਹੜੇ ਘੋੜੇ ਸਾਂਭਦੇ ਸੱਜਣੋ। ਤੇ ਬਾਈ ਹੋਣਾ ਨੇ ਬਹੁਤ ਸ਼ੌਂਕ ਦੇ ਨਾਲ ਇਹ ਬਛੇਰਾ ਜਿਹੜਾ ਤਿਆਰ ਕੀਤਾ ਵਾ। ਤੇ ਗੱਲਬਾਤ ਕਰੀਏ ਇਹਦੀ ਮਾਂ ਦੀ ਸੱਜਣੋ, ਤਾਂ ਬਾਈ ਮਿੰਟੂ ਵਾਲੇ ਅਰਜਨ ਦੀ ਜਿਹੜੀ ਧੀ ਸੀਗੀ ਇਹਦੀ ਮਾਂ, ਦੋਨੇ ਪਾਸਿਓਂ ਨੁਕਰਾ ਬਲੱਡ ਆ ਸੱਜਣੋ। ਤੇ ਬਾਕੀ ਬਾਈ ਹੁਣਾਂ ਨੇ ਸਟੱਡ ਸਰਵਿਸ ਦੇ ਲਈ ਕਰਤਾ ਇਹ ਓਪਨ। ਜੇ ਕਿਸੇ ਵੀ ਸੱਜਣ ਨੇ ਘੋੜੀ ਮੇਟ ਕਰਾਉਣੀ ਹੋਵੇ ਤਾਂ ਗਿਆਰਾਂ ਹਜ਼ਾਰ ਰੁਪਈਆ ਬਾਈ ਗੁਰਦੀਪ ਕਹਿੰਦਾ ਆਪਾਂ ਇਹਦੀ ਫੀਸ ਰੱਖੀ ਆ। ਉਹ ਵੀ ਕੋਈ ਪੱਕਾ ਨਹੀਂ ਕਿ ਆਪਾਂ ਗਿਆਰਾਂ ਹਜ਼ਾਰ ਰੁਪਈਆ ਫੀਸ ਹੀ ਲੈਣੀ ਆ, ਕਿਉਂਕਿ ਬਾਈ ਹੁਣੇ ਬਹੁਤ ਜ਼ਿਆਦਾ ਚੰਗੇ ਇਨਸਾਨ ਆ ਸੱਜਣੋ, ਬਹੁਤ ਜ਼ਿਆਦਾ ਲੰਮੇ ਸਮੇਂ ਤੋਂ ਘੋੜਿਆਂ ਦੇ ਉੱਪਰ ਕੰਮ ਕਰ ਰਹੇ ਆ ਤੇ ਸੋਸ਼ਲ ਮੀਡੀਆ ਦੇ ਉੱਪਰ ਜ਼ਿਆਦਾ ਬਾਈ ਹੁਣੇ ਨਹੀਂ ਆਏ, ਤਾਂ ਮੈਨੂੰ ਲੱਗਦਾ ਸ਼ਾਇਦ ਬਾਈ ਹੁਣਾਂ ਦੇ ਫਾਰਮ ਦੀ ਇਹ ਪਹਿਲੀ ਵੀ ਵੀਡੀਓ ਹੋਊਗੀ। ਤੇ ਬਾਕੀ ਇਹ ਜਿਹੜਾ ਬਛੇਰਾ ਵਾ ਇਹਦੇ ਰਿਜ਼ਲਟ ਵੀ ਬਾਈ ਹੁਣਾਂ ਦੇ ਘਰੇ ਹੀ ਆ ਚੁੱਕੇ ਆ ਬਾਈ ਹੁਣਾਂ ਦੀ ਘੋੜੀ ਦੇ ਉੱਪਰ। ਆ ਤੁਸੀਂ ਕੰਨ ਕੁੰਨ ਦੇਖ ਲਓ, ਬਹੁਤ ਜ਼ਿਆਦਾ ਚੰਗੀ ਜਿਹੜੀ ਬਛੇਰੀ ਆ ਆਈ ਆ, ਲੱਤ ਲੁੱਤ ਬਹੁਤ ਲੰਬੀ ਆ, ਹਜੇ ਥੋੜੇ ਜਿਹੇ ਦਿਨਾਂ ਦੀ ਹੋਈ ਬਛੇਰੀ ਸੀਗੀ ਜਦੋਂ ਆਪਾਂ ਇਹ ਵੀਡੀਓ ਨੂੰ ਸ਼ੂਟ ਕੀਤਾ ਸੀਗਾ। ਕੰਨ ਕੁੰਨ ਦੇਖ ਲਓ, ਬਹੁਤ ਜ਼ਿਆਦਾ ਚੰਗੀ ਨਲਕੀ ਨੁਲਕੀ ਜਿਹੜੀ ਬੱਚੇ ਦੀ ਆ। ਤੇ ਬਾਕੀ ਜੇ ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਵਾ ਖਰੀਦਣ ਦਾ ਵੀ ਬਛੇਰੇ ਨੂੰ, ਤਾਂ ਬਾਈ ਕਹਿੰਦਾ ਜੇਕਰ ਕੋਈ ਚੰਗੀ ਗੱਲਬਾਤ ਬਣਦੀ ਹੋਈ ਤਾਂ ਆਪਾਂ ਬਣਾ ਵੀ ਲਵਾਂਗੇ। ਆਜੋ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਹੁਣਾਂ ਦੇ ਨਾਲ ਤੁਹਾਡੀ ਕਰਵਾਉਣੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚਿਆ ਮੋਗੇ ਜ਼ਿਲ੍ਹੇ ਦੇ ਪਿੰਡ ਰੋਡਿਆ।
ਤੇ ਜਿਹੜੇ ਪਿੰਡ ਵਿੱਚ ਬੈਠੇ ਆ, ਇਹ ਪਿੰਡ ਨੇ ਦੁਨੀਆ ਨੂੰ ਪੂਰੇ ਟੌਪ ਟੌਪ ਦੇ ਘੋੜੇ ਦਿੱਤੇ ਆ। ਜੇ ਆਪਾਂ ਨੀਲੀ ਰਾਵੀ ਬਰੀਡ ਦੇ ਪਸ਼ੂਆਂ ਦੀ ਗੱਲਬਾਤ ਕਰ ਲਈਏ, ਉਹ ਵੀ ਪੰਜਾਬ ਦੇ ਵਿੱਚ ਇਸ ਏਰੀਏ ਦੇ ਵਿੱਚੋਂ ਹੀ ਨਿਕਲ ਕੇ ਗਏ ਆ। ਤੇ ਅੱਜ ਆਪਾਂ ਬਾਈ ਗੁਰਦੀਪ ਹੁਣਾਂ ਦੇ ਫਾਰਮ ਦੇ ਉੱਪਰ ਪਹੁੰਚੇ ਆ। ਬਾਈ ਹੁਣਾਂ ਕੋਲ ਇੱਕ ਪੂਰੀ ਟੌਪ ਦੀ ਬਲੱਡ ਲਾਈਨ ਦਾ ਜਿਹੜਾ ਮੈਂ ਕਹਿੰਦਾ ਅੱਜ ਘੋੜਾ ਸੁਪਰਸਟਾਰ ਚੱਲ ਰਿਹਾ ਨੁਕਰਾਂ ਦੀ ਲਾਈਨ ਦੇ ਵਿੱਚ, ਉਹ ਲੈ ਘੋੜੇ ਦਾ ਬੱਚਾ ਏ। ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਤਾਂ ਜਿਹੜੇ ਵੀ ਸੱਜਣ ਮਿੱਤਰ ਆਪਣੇ ਨਾਲ ਬੈਠੇ ਆ ਤੇ ਬਾਈ ਗੁਰਦੀਪ ਦਾ ਸਾਰਿਆਂ ਦਾ ਸਵਾਗਤ ਹੈ ਜੀ ਪਹਿਲਾਂ ਤਾਂ।
ਬਾਈ ਜੀ ਤੁਹਾਡਾ ਵੀ ਚੈਨਲ ਤੇ ਸਾਡੇ ਘਰੇ ਆਉਣ ਤੇ ਜੀ ਆਇਆਂ ਨੂੰ।
ਤੇ ਬਾਈ ਗੁਰਦੀਪ, ਸਭ ਤੋਂ ਪਹਿਲਾਂ ਤਾਂ ਜਿਹੜੀ ਆਪਣੇ ਨਾਲ ਮਿੱਤਰ ਮੰਡਲੀ ਬੈਠੀ ਆ ਨਾ, ਉਹਨਾਂ ਬਾਰੇ ਦੱਸ ਦਿਓ ਵੀ ਕਿਹੜੇ ਕਿਹੜੇ ਸੱਜਣ ਆਪਣੇ ਨਾਲ ਵੀਡੀਓ ਦੇ ਵਿੱਚ ਬੈਠੇ ਆ ਬਾਈ।
ਤੇ ਬਾਈ ਗੋਪੀ ਆ ਮੇਰਾ ਯਾਰ ਦੋਸਤ ਆ ਜੀ ਰੋਡਿਆਂ ਤੋਂ।
ਠੀਕ ਹੈ ਜੀ।
ਬਾਕੀ ਆਪਣੇ ਸਾਰੇ ਆ ਪਰਿਵਾਰ ਮੈਂਬਰ ਹੀ ਆ, ਪਰਿਵਾਰਕ ਮੈਂਬਰ ਆ।
ਠੀਕ ਹੈ ਜੀ,
ਤੇ ਬਾਈ ਗਾਂਧੀ ਲੰਡਿਆਂ ਤੋਂ।
ਠੀਕ ਹੈ ਜੀ। ਤੇ ਆਪਣੇ ਵੱਡੇ ਭਰਾ ਹਨਾ?
ਵੱਡੇ ਭਰਾ ਹਾਂਜੀ ਅਮਨਦੀਪ ਸਿੰਘ।
ਬਸ ਠੀਕ ਹੈ ਨਾ। ਬਾਈ ਗੁਰਦੀਪ, ਸਭ ਤੋਂ ਪਹਿਲਾਂ ਜਾਣੀ ਕਿ ਮੈਨੂੰ ਬੜਾ ਵਧੀਆ ਲੱਗਾ ਜਦੋਂ ਆਪਾਂ ਘੋੜਾ ਫਲਮਾਇਆ ਹਨਾ, ਸਾਰੇ ਜਿਹੜੇ ਆਪਣੇ ਜਿੰਨੇ ਵੀ ਦੋਸਤ ਮਿੱਤਰ ਬੈਠੇ ਆ, ਸਾਰਿਆਂ ਨੂੰ ਬਾਈ ਪੂਰਾ ਚਾਅ ਸੀਗਾ ਕਿ ਨਹੀਂ, ਸਾਰਿਆਂ ਨੇ ਪੂਰਾ ਜਾਣੀ ਕਿ ਇੰਜੋਏ ਵੀ ਕੀਤਾ ਆਪਾਂ ਘੋੜੇ ਬਾਰੇ ਹਨਾ।
ਹਾਂਜੀ ਬਾਈ।
ਤੇ ਆਪਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਇਹਦੇ ਕਰਮ ਵਾਲੇ ਦੀ ਵੀ ਹਨਾ, ਇਹਦਾ ਬਾਈ ਆਪਾਂ ਕੀ ਨਾਮ ਰੱਖਤਾ, ਕਿੰਨੇ ਚਿਰ ਦਾ ਹੋ ਗਿਆ, ਕਿਹੜੀ ਇਹਦੀ ਬਲੱਡ ਲਾਈਨ ਦੋਨੇ ਮਦਰ ਵਾਲੀ ਸਾਈਡ ਤੋਂ ਤੇ ਇਹਦੀ ਫਾਦਰ ਵਾਲੀ ਸਾਈਡ ਤੋਂ ਬਾਈ?
ਬਾਈ ਇਹਦਾ ਆਪਾਂ ਨਾਂ ਦਲੇਰ ਰੱਖਿਆ ਜੀ।
ਠੀਕ ਹੈ ਜੀ।
ਤੇ ਸੈਂਤੀਆਂ ਮਹੀਨਿਆਂ ਦਾ ਇਹ ਉਮਰ ਚ ਹੈ।
ਠੀਕ ਹੈ ਜੀ।
ਤੇ ਜਿਹੜੀ ਮਾਂ ਵਾਲੀ ਸਾਈਡ ਆ ਬਾਈ ਮਿੰਟੂ ਕੋਲੇ ਹੁੰਦਾ ਜੀ ਅਰਜਨ।
ਠੀਕ ਹੈ ਜੀ।
ਤੇ ਉਹਦੀ ਬੱਚੀ ਆ ਜੀ, ਉਹਦਾ ਬੱਚਾ ਹੈ।
ਠੀਕ ਹੈ ਜੀ। ਮਾਂ ਵਾਲੀ ਸਾਈਡ ਤੋਂ ਇਹ ਆ ਗਿਆ ਅਰਜ, ਹਾਂ ਉਹਦੀ ਜਾਣੀ ਕਿ ਉਧਰਲੀ ਸਾਈਡ ਤੋਂ ਆ ਗਿਆ, ਤੇ ਫਾਦਰ ਵਾਲੀ ਸਾਈਡ ਇਹਦੀ ਬਈ?
ਅਰਜਨ ਦਾ ਜੀ, ਮਿੰਟੂ ਵਾਲੇ ਦਾ। ਹਾਂਜੀ। ਪਿਓ ਵਾਲੀ ਸਾਈਡ ਤੋਂ ਹੀ ਬਾਈ ਸਮੁੰਦਰ ਦਾ ਜਿਹੜਾ ਬਾਈ ਮਿੰਟੂ ਕੋਲੇ ਸੀਗਾ, ਤੇ ਸਿਮਰਤ ਭਲਵਾਨ ਭਲਵਾਨ ਲੈ ਗਿਆ।
ਠੀਕ ਬਈ ਹੁਣ ਬਾਈ ਪਹਿਲਵਾਨਾਂ ਕੋਲ ਚਲਾ ਗਿਆ।
ਬਾਈ ਗੁਰਦੀਪ।
ਜਿਵੇਂ ਆਪਾਂ ਗੱਲ ਕਰ ਲਈਏ ਨਾ, ਤੁਸੀਂ ਨੌਕਰੀ ਪੇਸ਼ੇ ਵਾਲੇ ਬੰਦੇ ਆ ਹਨਾ, ਕਿਵੇਂ ਬਈ ਇਹ ਲਾਈਨ ਚ ਆਉਂਦੇ ਤੇ ਕਿੰਨਾ ਕੁ ਚਿਰ ਹੋ ਗਿਆ ਇਹ ਲਾਈਨ ਚ ਆਇਆਂ ਨੂੰ ਬਈ?
ਇਹ ਬਾਈ ਲਾਈਨ ਚ ਤਾਂ ਮੰਨ ਲਓ ਵੀਹ ਸਾਲ ਹੀ ਹੋ ਗਏ, ਵਿੱਚ ਦੀ ਮੈਂ ਗੈਪ ਆਏ ਥੋੜਾ ਜਿਹਾ ਟਾਈਮ, ਪੰਜ ਸੱਤ ਸਾਲ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਘੋੜੇ ਦੀ ਗੱਲ ਕਰ ਲਈਏ ਆਪਾਂ ਰੱਖਣ ਦੀ, ਕਿਉਂਕਿ ਆਪਾਂ ਨੂੰ ਤਾਂ ਘੋੜੀਆਂ ਘੋੜੀਆਂ ਰੱਖਣ ਦਾ ਹੀ ਸ਼ੌਂਕ ਸੀ, ਘੋੜੇ ਦਾ ਤਾਂ ਆਪਾਂ ਨੂੰ ਸ਼ੌਂਕ ਨਹੀਂ ਸੀ।
ਠੀਕ ਹੈ ਬਈ, ਠੀਕ ਹੈ ਜੀ।
ਮੇਰਾ ਭਤੀਜਾ ਹੈ ਹਰਜਸ਼ਨ ਬਰਾੜ, ਉਹ ਬਾਹਰ ਵਿਦੇਸ਼ ਚਲਾ ਗਿਆ।
ਠੀਕ ਹੈ ਜੀ।
ਇਹ ਘੋੜਾ ਉਸੇ ਨੇ ਖਰੀਦਿਆ ਸੀਗਾ, ਉਹੀ ਬਾਹਲਾ ਕਹਿੰਦੇ ਮੈਂ ਘੋੜਾ ਰੱਖਣਾ ਘੋੜਾ ਰੱਖਣਾ, ਤਾਂ ਕਰਕੇ ਉਹ ਵਿਦੇਸ਼ ਚਲਾ ਗਿਆ, ਤਾਂ ਹੀ ਆਪਾਂ ਮਤਲਬ ਕਿਹਾ ਵੀ ਜੇ ਕੋਈ ਬੰਦਾ ਚੰਗੀ ਗੱਲਬਾਤ ਕਰੂਗਾ ਤਾਂ ਆਪਾਂ ਵਿਚਾਰ ਕਰ ਲਾਂਗੇ।
ਠੀਕ ਹੈ ਬਈ। ਠੀਕ ਹੈ ਬਈ। ਅੱਛਾ ਵੀ ਉਦੋਂ ਉਹ ਵੀਰਾ ਇੱਥੇ ਸੀਗਾ ਜਦੋਂ ਇਹਨੇ,
ਹਾਂ, ਜਦੋਂ ਇਹ ਖਰੀਦਿਆ ਉਦੋਂ ਇਹ ਇੱਥੇ ਸੀਗਾ ਜੀ।
ਠੀਕ ਹੈ ਬਈ। ਕਿਵੇਂ ਬਈ ਉਹਨੂੰ ਹੁਣ ਵੀ ਉਹਦਾ ਜਨੂਨ ਪੂਰਾ ਹੋਊਗਾ ਹਨਾ, ਵੀਡੀਓ ਕਾਲ ਕਰਦਾ ਉਦੋਂ ਨੂੰ ਹਨਾ?
ਪੂਰਾ ਪੂਰਾ ਜੀ ਪੂਰਾ। ਹਰ ਰੋਜ਼ ਉਹਨੇ ਜਦੋਂ ਵੀਡੀਓ ਕਾਲ ਕਰਨੀ ਉਹਨੇ ਕਹਿਣਾ ਜਾਨਵਰ ਦਿਖਾਓ। ਬਾਕੀ ਉਹ ਕੈਮਰੇ ਲੱਗੇ ਆਪਣੇ ਤੇ ਉਹ ਕੈਮਰੇ ਉਹਦੇ ਨਾਲ ਅਟੈਚ ਆ ਜੀ, ਤੇ ਉਹ ਕੈਮਰਾ ਤੇ ਦੇਖੋ।
ਠੀਕ ਹੈ ਬਈ। ਵੀ ਉਹ ਆਪ ਉਹ ਬਾਹਰ ਚਲਾ ਗਿਆ, ਉਹਦਾ ਮਾਈਂਡ ਉਹਦਾ ਇੱਥੇ ਹੀ ਫਿਰਦਾ ਬਈ ਹਨਾ।
ਹਾਂ, ਦਿਮਾਗ ਇੱਥੇ ਹੀ ਆ ਜੀ।
ਬਸ ਠੀਕ ਹੈ ਨਾ ਬਈ। ਇਹ ਵੀ ਚੀਜ਼ ਬਈ ਵਧੀਆ ਗੱਲ ਆ, ਜਿਵੇਂ ਫੈਮਿਲੀ ਦੇ ਵਿੱਚ ਆਪਾਂ ਨੋਟ ਕੀਤਾ ਹਨਾ, ਜਿਵੇਂ ਤੁਹਾਡੇ ਵੱਡੇ ਭਾਈ ਸਾਹਿਬ ਹੋ ਗਏ ਹਨਾ, ਮਾਤਾ ਜੀ ਹੁਣੀ ਹੋ ਗਏ, ਜਿਵੇਂ ਤੁਹਾਡੇ ਬੇਟੇ ਹੁਣੀ ਹੋ ਗਏ ਜਾਂ ਹਨਾ ਭਤੀਜੇ, ਇਹਨਾਂ ਨੇ ਬਹੁਤ ਜਾਣੀ ਕਿ ਚਾਅ ਨਾਲ ਰੱਖਿਆ ਵਾ ਜੇ ਆਪਾਂ ਗੱਲ ਕਰ ਲਈਏ ਹਨਾ।
ਹਾਂਜੀ ਹਾਂਜੀ, ਪੂਰੇ ਚਾਅ ਨਾਲ ਰੱਖਿਆ। ਹਾਂਜੀ
ਤੇ ਜੇ ਹੁਣ ਆਪਾਂ ਕਈ ਵਾਰੀ ਗੱਲਬਾਤ ਕਰਦੇ ਆਂ ਵੀ ਸਾਹਣ ਆਪਣੇ ਕੋਲ ਚੰਗਾ ਹੁੰਦਾ ਹਨਾ, ਤੇ ਉਹਦੀ ਸਾਂਭ ਸੰਭਾਲ ਨਹੀਂ ਹੁੰਦੀਗੀ, ਕਿਉਂਕਿ ਕਈ ਵਾਰੀ ਇਹ ਚੀਜ਼ ਪੈਸਿਆਂ ਨਾਲ ਨਹੀਂ ਇਕੱਲੀ ਰਹਿ ਸਕਦੀ ਬੰਦੇ ਕੋਲੇ ਹਨਾ।
ਹਾਂਜੀ ਹਾਂਜੀ,
ਜੇ ਅਗਲਾ ਕਹਿੰਦਾ ਚੱਲ ਯਾਰ ਆਪਾਂ ਨੂੰ ਤਾਂ ਕੀ ਆ ਵੀ ਕੋਈ ਨਹੀਂ, ਕਿਹੜਾ ਇਕੱਲੇ ਪੈਸਿਆਂ ਨਾਲ ਨਹੀਂ, ਇਹ ਸੇਵਾ ਨਾਲ ਵੀ ਬਈ ਹਨਾ।
ਸੇਵਾ ਨਾਲ ਬਾਈ, ਸੇਵਾ ਨਾਲ। ਹਾਂ, ਵੱਡੇ ਬਾਈ, ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਾਂ ਵੀ ਜੇ ਸਾਡਾ ਪਰਿਵਾਰ ਸਾਰਾ ਇਕੱਠਾ ਹੈ, ਬੈਠਾ ਹੈ, ਮੇਰੇ ਭਤੀਜੇ ਆ ਜਿਵੇਂ ਕੇਸ ਕੇਸ ਦਾੜੀ ਰੱਖੇ ਸੌ ਪਰਸੈਂਟ ਇਹਨਾਂ ਦੇ, ਤੇ ਸਾਡੀ ਮਾਤਾ ਦਾ ਸਹਿਯੋਗ ਬਹੁਤ ਜ਼ਿਆਦਾ ਹੈ, ਕਿਉਂਕਿ ਪਹਿਲਾਂ ਤੋਂ ਜਦੋਂ ਡੈਡੀ ਦੀ ਡੈਥ ਹੋਈ ਹੈ, ਅਸੀਂ ਛੋਟੇ ਸੀਗੇ ਤੇ ਸਾਡੀ ਮਾਤਾ ਨੇ ਪੂਰੀ ਆਮ ਬੰਦਿਆਂ ਨੂੰ ਮਿਹਨਤ ਕੀਤੀ ਹੈ ਤੇ ਜੋ ਵੀ ਕੁਛ ਹੈਗੇ ਅੱਜ ਮਾਤਾ ਦੀ ਬਦੌਲਤ ਹੀ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਜੀ, ਬਿਲਕੁਲ ਹਨਾ ਬਾਈ।
ਹਾਂਜੀ
ਬਾਈ ਮੈਂ ਕਹਿੰਦਾ ਵੀ ਜੇ ਘਰ ਦੇ ਵਿੱਚ ਇਤਫਾਕ ਆ ਬਾਈ, ਫੇਰ ਹੀ ਮੈਂ ਕਹਿੰਦਾ ਇਦਾਂ ਦੇ ਜਿਹੜੇ ਜਾਨਵਰ ਆ ਉਹ ਘਰ ਦੇ ਵਿੱਚ ਪਾਲੇ ਜਾਂਦੇ ਆ ਹਨਾ, ਤੇ ਗਾਂਹ ਪੈਦਾ ਹੁੰਦੇ ਆ ਕਿ ਨਹੀਂ?
ਹਾਂਜੀ ਹਾਂਜੀ ਬਾਈ, ਸਾਰੇ ਪਰਿਵਾਰ ਦਾ ਬਈ, ਮੇਰੀ ਵਾਈਫ ਤੇ ਮੇਰੀ ਭਰਜਾਈ ਵੀ ਮੰਨ ਲਓ ਆਉਣੀ ਵੀ ਪਸ਼ੂ ਭੁੱਖੇ ਖੜੇ ਰਹਿਣਗੇ ਜਾਂ ਪਾਣੀ ਵੱਲੋਂ ਧਿਆਏ ਖੜੇ ਰਹਿਣਗੇ, ਨਹੀਂ ਇਹੋ ਜਿਹੀ ਕੋਈ ਟੈਨਸ਼ਨ ਨਹੀਂ।
ਸਾਰੇ ਪਰਿਵਾਰ ਦਾ ਜਾਣੀ ਕਿ ਆਪਣੇ ਚ ਸਹਿਯੋਗ ਆ ਕਿ ਨਹੀਂ? ਹਾਂ, ਠੀਕ ਹੈ ਜੀ, ਬਿਲਕੁਲ ਹਨਾ ਬਾਈ, ਬਹੁਤ ਸੋਹਣੀ ਗੱਲ ਕੀਤੀ।
ਹਾਂ
ਜੇ ਆਮ ਆਪਾਂ ਵੀਡੀਓ ਦੇ ਵਿੱਚ ਵੀ ਗੱਲਾਂ ਕਰਦੇ ਹੁੰਦੇ ਹਨਾ, ਜਿਹੜੇ ਘਰਾਂ ਦੀਆਂ ਜਿਹੜੀਆਂ ਭੈਣਾਂ ਹਨਾ ਉਹ ਸਹਿਯੋਗ ਦੇਣਗੀਆਂ ਤੇ ਉਹ ਫੇਰ ਨਹੀਂ ਬੰਦਾ ਮਾੜੇ ਥਾਂ ਨੂੰ ਜਾਊਗਾ ਕਿ ਨਹੀਂ?
ਹਾਂਜੀ ਹਾਂਜੀ, ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ।
ਫਿਰ ਇਹ ਕੰਮ ਵੱਧ ਚ ਹੀ ਜਾਊਗਾ ਕਿ ਨਹੀਂ?
ਇਹ ਬਈ ਬੁਰਜ ਦੁੰਨੇ ਆਮਣਾ ਮੁੰਡਾ ਉਹਦੇ ਘਰੇ ਜੰਮਿਆ, ਉਦੋਂ ਬਾਅਦ ਬਾਈ ਕਰਨ ਨੇ ਲੈ ਲਿਆ ਮਾਣੂਕੇ ਵਾਲੇ ਨੇ, ਤੇ ਕਰਨ ਤੋਂ ਆਪਾਂ ਲੈ ਲਿਆ ਬਾਈ ਬਾਈਆਂ ਤੇਈਆਂ ਮਹੀਨਿਆਂ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ। ਬਾਈ ਕਿਵੇਂ ਉਦੋਂ ਲੱਗਦਾ ਸੀਗਾ ਵੀ ਇੰਨਾ ਸੋਹਣਾ ਘੋੜਾ ਤਿਆਰ ਹੋ ਜਾਊਗਾ ਕਿ ਵੈਸੇ ਇੱਕ ਸ਼ੌਂਕ ਸੀ ਵੀ ਆਪਾਂ ਸਾਹਣ ਪਾਲਣਾ ਬਾਈ ਉਦੋਂ?
ਇਹ ਬਈ ਮੈਂ ਤੇ ਬਾਈ ਗਾਂਧੀ ਦੋ ਵਾਰਾਂ ਵੇਖ ਕੇ ਆਏ ਸੀਗੇ, ਤੇ ਉਦੋਂ ਤੇ ਬਾਈ ਗਾਂਧੀ ਉਹਨਾਂ ਨੇ ਸਾਰਿਆਂ ਨੇ ਰਾਇ ਕਰਕੇ ਤੇ ਕਹਿੰਦੇ ਵੀ ਪ੍ਰਮਾਤਮਾ ਕਿਰਪਾ ਕਰੂ ਬਣ ਹੀ ਜਾਊਗਾ, ਤੇ ਅਸੀਂ ਫਿਰ ਮਨ ਬਣਾ ਕੇ ਲੈ ਹੀ ਲਿਆ।
ਠੀਕ ਹੈ ਜੀ, ਠੀਕ ਹੈ ਬਾਈ। ਬਾਈ ਹੁਣ ਇਸ ਟਾਈਮ ਕਿੰਨੇ ਟਾਈਮ ਦਾ ਹੋ ਗਿਆ ਹਨਾ, ਤੇ ਕਿੰਨੀ ਕੁ ਹਾਈਟ ਕਰ ਗਿਆ ਬਾਈ ਇਹ?
ਇਸ ਟਾਈਮ ਪੂਰਾ ਬਾਈ ਸੈਂਤੀ ਮਹੀਨਿਆਂ ਦਾ ਹੋ ਗਿਆ ਤੇ ਚੌਂਹਠ ਪਲੱਸ ਹਾਈਟ ਕਰ ਗਿਆ।
ਠੀਕ ਹੈ ਜੀ, ਠੀਕ ਹੈ ਬਾਈ। ਤੇ ਬਾਈ ਉਹ ਜਿਵੇਂ ਛੱਡਤਾ ਘੋੜੀਆਂ ਘੜੀਆਂ ਤੇ ਕਿ ਨਹੀਂ ਹਲੇ?
ਇਹ ਤੋਂ ਪਿਛਲੇ ਮੰਨ ਲਓ ਇਸ ਤੋਂ ਪਹਿਲਾਂ ਨੌ ਕੁ ਘੋੜੀਆਂ ਕ੍ਰੋਸ ਕਰਾਈਆਂ ਤੇ ਦੋ ਘੋੜੀਆਂ ਸੂਪੀਆਂ, ਇੱਕ ਤਾਂ ਤਾਰ ਬਾਈ ਲੰਡਿਆਲ ਦੇ ਘਰੇ ਵਛੇਰਾ ਇਹਦਾ, ਤੇ ਇੱਕ ਆਪਣੇ ਘਰੇ ਵਛੇਰੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ। ਜਿਹੜੀ ਆਪਾਂ ਵਛੇਰੀ ਸਾਮਾ ਲਾਸਟ ਤੇ ਕੱਢੀ ਹੈ ਬਾਈ ਹਨਾ, ਤੇ ਉਹ ਬਹੁਤ ਚੰਗੀ ਦਿੱਤੀ ਹੈ ਵਛੇਰੀ ਬਾਈ ਹਨਾ।
ਹਾਂ ਉਹ ਵਛੇਰੀ ਹੈ ਜੀ। ਹਾਂ ਬਹੁਤ ਚੰਗੀ, ਲੱਤ ਲੁੱਤ ਬਹੁਤ ਚੰਗੀ ਲੱਗੀ, ਕੰਨਾਂ ਦਾ ਵੀ ਸ਼ੌਕੀਨ ਹੈ, ਸ਼ੌਕੀਨ ਹੈ ਵਛੇਰੀ, ਤੇ ਪੰਦਰਾਂ ਕੁ ਦਿਨਾਂ ਦੀ ਆ ਉਹ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਬਾਈ। ਤੇ ਬਾਈ ਕਿਵੇਂ ਹੁਣ ਆਪਾਂ ਵੀਡੀਓ ਦੇ ਵਿੱਚ ਇਹਨੂੰ ਕਰਤਾ ਲਾਂਚ ਹਨਾ ਬਾਈ, ਤੇ ਸਟਾਰਟ ਵਾਸਤੇ ਬਾਈ ਫਿਰ ਕਿੰਨੀ ਫੀਸ ਸੋਚੀ ਹੈ ਇਹਦੀ ਬਾਈ?
ਇਹਦੀ ਆਪਾਂ ਗਿਆਰਾਂ ਹਜ਼ਾਰ ਫੀਸ ਲਵਾਂਗੇ ਜੀ, ਜੇ ਕੋਈ ਬੰਦਾ ਨਹੀਂ ਦੇ ਸਕਦਾ ਕੋਈ ਗੱਲ ਨਹੀਂ, ਉਹੋ ਜਿਹਾ ਵਿਚਾਰ ਹੋ ਜਾਊਗਾ।
ਠੀਕ ਹੈ ਜੀ। ਬਟ ਤੇ ਬਾਈ ਇਹ ਤੋਂ ਇਲਾਵਾ ਹਨਾ, ਦਲੇਰ ਤੋਂ ਇਲਾਵਾ ਕਿੰਨੇ ਜਿਹੜੇ ਟੋਟਲ ਦੂਜੇ ਜਾਨਵਰ ਜਿਹੜੇ ਆਪਣੇ ਫਾਰਮ ਦੇ ਬਾਈ?
ਇਸ ਤੋਂ ਸਿਵਾਏ ਬਈ ਦੋ ਵੱਡੀਆਂ ਘੋੜੀਆਂ ਦੋਨੇ ਸੂਈਆਂ, ਇੱਕ ਦੇ ਮਗਰ ਤੇ ਇਹਦੀ ਵਛੇਰੀ ਹੈ ਦਲੇਰ ਦੀ, ਤੇ ਇੱਕ ਦੇ ਮਗਰ ਵਛੇਰਾ ਜੀ ਚਾਰ ਕੁ ਮਹੀਨੇ ਦਾ ਬਾਈ ਮਿੰਟੂ ਵਾਲੇ,
ਠੀਕ ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ। ਬਾਈ ਉਹ ਕਿਹੜੀ ਕਿਹੜੇ ਘੋੜੇ ਦਾ ਵਛੇਰਾ ਉਹ?
ਉਹ ਬਾਈ ਮਿੰਟੂ ਕੋਲੇ ਆਇਆ ਜੀ, ਹੰਸ ਦਾ ਚੀਨਾ, ਤੇ ਚੀਨੇ ਦਾ ਬੱਚਾ ਜੀ।
ਚੀਨੇ ਦਾ ਬਾਈ, ਬਹੁਤ ਸ਼ੌਕੀਨ ਆ ਵਛੇਰਾ ਉਹ ਵੀ ਹਨਾ।
ਹਾਂ ਬਹੁਤ ਚੰਗਾ ਬਾਈ, ਬਹੁਤ ਚੰਗਾ।
ਤੇ ਉਹਦੀ ਮਾਂ ਬਾਈ ਕਿੱਧਰਲੀ ਸਾਈਡ ਦੀ ਉਹਦੀ?
ਮਾਂ ਉਹਦੀ ਬਾਈ ਸਮੁੰਦਰ ਦੀ ਹੈ।
ਠੀਕ, ਇਹ ਜਾਣੀ ਕਿ ਦੋਨੇ ਭੈਣ ਭਰਾ ਆ ਗਏ ਹਨਾ ਬਾਈ ਵੀ ਆਪਣਾ ਜਿਹੜਾ।
ਹਾਂ ਭੈਣ ਭਰਾ ਆ ਗਏ, ਮਾਂ ਵਾਲੀ ਸਾਈਡ ਤੋਂ ਵੀ ਤੇ ਪਿਓ ਵਾਲੀ ਸਾਈਡ ਤੋਂ ਵੀ,
ਅੱਛਾ ਬਾਈ, ਅੱਛਾ ਮਾਂ ਵਾਲੀ ਸਾਈਡ ਵੀ ਉਸੇ ਮਾਂ ਦਾ ਹੈ।
ਉਸੇ ਮਾਂ ਦਾ ਜੀ।
ਠੀਕ ਆ ਬਾਈ, ਫਿਰ ਤਾਂ ਦੋਨੇ ਜਾਣੀ ਕਿ ਗੋਡ ਗਿਫਟ ਹੀ ਆ ਨਾ ਜੇ ਆਪਾਂ ਕਹਿ ਦਈਏ।
ਹਾਂਜੀ ਹਾਂ
ਤੇ ਉਹਨੇ ਬੱਚਾ ਵੀ ਤਾਂ ਹੀ ਉਹਨੇ ਇੰਨਾ ਸੋਹਣਾ ਦਿੱਤਾ ਵੀ ਇਹਦੀ ਬਲੱਡ ਲਾਈਨ।
ਹਾਂ ਨਹੀਂ ਪੂਰਾ ਚੰਗਾ ਜੀ, ਕੰਨਾਂ ਕੁੰਨਾਂ ਦਾ ਚੰਗਾ, ਲੱਤ ਬਹੁਤ ਚੰਗੀ ਲੱਗੀ, ਤੇ ਬਾਕੀ ਮਜ਼ਬੂਤ ਆ ਜੀ।
ਤੇ ਬਈ ਇੱਕ ਚੀਜ਼ ਗੁਰਦੀਪ ਮੈਂ ਹੋਰ ਕਹੂੰਗਾ ਬਈ, ਕਿਵੇਂ ਬਈ ਜਿਵੇਂ ਹੁਣ ਜਾਨਵਰ ਆ ਵਧੀਆ ਤੁਹਾਡੇ ਕੋਲੇ ਫਾਰਮ ਫੂਰਮ ਪਾਇਆ ਵਾ ਹਨਾ, ਕਰ ਲੈਨੇ ਬਈ ਸੇਲ ਪਰਚੇਜ ਦਾ ਵੀ ਕੰਮ ਕਿ ਨਹੀਂ?
ਨਹੀਂ ਬਈ, ਕੋਈ ਜ਼ਿਆਦਾ ਨਹੀਂ ਆ, ਬਾਈ ਹੋਣੀ ਕਰਦੇ ਸੇਲ ਪਰਚੇਜ ਦਾ ਗਾਂਧੀ ਤੇ ਗੋਰਾ ਬਾਈ ਸੰਘਾ।
ਠੀਕ ਹੈ ਬਈ।
ਤੇ ਕੋਈ ਮਾਘੀ ਮੇਲੇ ਤੋਂ ਦੋ ਤਿੰਨ ਮਹੀਨੇ ਕਿਤੇ ਪਹਿਲਾਂ ਕੋਈ ਇੱਕ ਦੋ ਵਛੇਰੀਆਂ ਲੈ ਲਈਦੀਆਂ ਤੇ ਉੱਥੇ ਮੇਲਾ ਵੇਖ ਆਈਦਾ।
ਠੀਕ ਹੈ ਬਈ, ਊਂ ਜਾਣੀ ਕਿ ਹੈ ਨਹੀਂਗਾ ਕੋਈ ਆਪਣਾ ਵਿਚਾਰ ਹਨਾ।
ਨਹੀਂ ਹੋਰ ਨਹੀਂ।
ਤੇ ਬਈ ਕਈ ਵਾਰੀ ਨਾ ਮੈਂ ਵੈਸੇ ਚੱਲ ਮੈਨੂੰ ਕਹਿਣੀ ਤੇ ਚਾਹੀਦੀ ਇਹ ਗੱਲ ਹਨਾ, ਕਈ ਵਾਰੀ ਜਦੋਂ ਆਪਾਂ ਵੀਡੀਓ ਪਾਉਂਦੇ ਆ ਹਨਾ, ਜਾਣੀ ਕਿ ਕਿਉਂਕਿ ਜਿਹੜੇ ਬੰਦੇ ਤਾਂ ਆਪਣੀ ਲੈਂਗੁਏਜ ਨੂੰ ਸਮਝਦੇ ਪਏ ਆ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਪਤਾ ਵੀ ਇਹ ਸਟੱਡ ਬਾਰੇ ਇਹਦੀ ਗੱਲ ਕਰ ਰਹੇ ਆ ਵੀ ਇਹਨਾਂ ਨੇ ਹਨਾ ਵੀ ਇਹ ਤੋਂ ਘੋੜੀਆਂ ਮੀਟਿੰਗ ਵਾਸਤੇ ਇਹਨਾਂ ਨੇ ਵੀਡੀਓ ਬਣਾਈ ਆ ਹਨਾ।
ਹਾਂਜੀ ਬਾਈ ਜੀ। ਹਾਂਜੀ।
ਕਈ ਵਾਰੀ ਕੋਈ ਅਦਰ ਸਟੇਟ ਦਾ ਜਾਂ ਕੋਈ ਬਾਹਰਲਾ ਸੱਜਣ ਫੋਨ ਕਰ ਲੈਂਦਾ ਯਾਰ ਬਈ ਬਛੇਰਾ ਸੇਲ ਕਰ ਦਿਓ, ਜਾਂ ਉਹੋ ਜਿਹਾ ਕੋਈ ਹੈਗਾ ਵਿਚਾਰ ਕਿ ਨਹੀਂ ਬਈ?
ਆ ਕੋਈ ਨਹੀਂ ਬਾਈ, ਜੇ ਕੋਈ ਬੰਦਾ ਚਾਹਵਾਨ ਹੋਇਆ ਤੇ ਮੰਨ ਲਓ ਕੋਈ ਆਪਣੇ ਨਾਲ ਬਹਿ ਕੇ ਵਿਚਾਰ ਕਰ ਲਿਆ, ਆਪਾਂ ਦੇ ਵੀ ਦੇਵਾਂਗੇ।
ਵੀ ਜਾਣੀ ਕਿ ਕੋਈ ਵਾਰੀ ਕੋਈ ਸੱਜਣ ਮਿੱਤਰ ਆਪਾਂ ਨੂੰ ਕਹੇ ਵੀ ਤੇ ਉਹਦੇ ਨਾਲ ਆਪਾਂ ਦਲੇਰ ਵਾਸਤੇ ਗੱਲਬਾਤ ਕਰ ਵੀ ਸਕਦੇ ਹਾਂ ਨਾ।
ਹਾਂ, ਕਰ ਵੀ ਸਕਦੇ ਕੋਈ
ਬਸ ਠੀਕ। ਬਈ ਗੁਰਦੀਪ, ਜਾਂਦੇ ਜਾਂਦੇ ਆਪਾਂ ਇੱਕ ਸਵਾਲ ਪੁੱਛਾਂਗੇ ਹਨਾ, ਜਿਵੇਂ ਤੁਸੀਂ ਇੰਨੇ ਸਮਾਂ ਘੋੜਿਆਂ ਦੇ ਵਿੱਚ ਰਹਿ ਚੁੱਕੇ ਹੋ ਹਨਾ, ਕਿਵੇਂ ਬਈ ਤੁਹਾਨੂੰ ਲੱਗਦਾ ਬਈ ਵੀ ਫਾਇਦੇ ਦਾ ਧੰਦਾ ਕਿ ਕਿਵੇਂ ਆ ਬਈ, ਤੁਹਾਡੀ ਜਿਹੜੀ ਸੋਚ ਆ ਬਈ?
ਨਹੀਂ। ਵਧੀਆ ਯਾਰ, ਠੀਕ ਹੈ, ਚੰਗਾ ਕੰਮ, ਵਧੀਆ ਸ਼ੌਂਕ ਹੈ, ਸ਼ੌਂਕ ਦਾ ਸ਼ੌਂਕ, ਬਾਕੀ ਗੁਰੂ ਮਹਾਰਾਜ ਦੀ ਸਵਾਰੀ ਹੈ ਇਹ, ਤੇ ਘਾਟਾ ਕਾਹੇ ਦਾ ਨਹੀਂ ਰਹਿੰਦਾ ਘਰੇ।
ਠੀਕ,
ਬਾਕੀ ਜਵਾਕ ਨਹੀਂ ਨਸ਼ੇ ਪੱਤੇ ਤੇ ਲੱਗਦੇ ਨੇ, ਨਾ ਸ਼ੌਂਕ ਨਾਲ ਇਹਨਾਂ ਦੇ ਨਾਲ ਤੁਰੇ ਫਿਰਦੇ।
ਬਿਲਕੁਲ ਹਾਂ ਬਈ, ਬਹੁਤ ਵੱਡੀ ਗੱਲ ਆ ਹਨਾ।
ਹੂੰ
ਬਾਕੀ ਬਈ ਜਿਵੇਂ ਮੈਨੂੰ ਦੇਖਣ ਨੂੰ ਮਿਲਿਆ ਹਨਾ, ਜਿਵੇਂ ਤੁਹਾਡੇ ਭਤੀਜੇ ਹੋ ਗਏ ਜਾਂ ਤੁਹਾਡੇ ਬੇਟੇ ਹੋ ਗਏ ਬਈ, ਉਹ ਜੇ ਆਪਾਂ ਘੋੜਿਆਂ ਦੇ ਸ਼ੌਂਕ 'ਚ ਉਹਨਾਂ ਨੇ ਬਈ ਸਰਦਾਰੀ ਵੀ ਸਾਂਭ ਕੇ ਰੱਖੀ ਹੈ, ਜਿਹੜੀ ਮੇਨ ਗੱਲ ਆ ਹਨਾ।
ਹਾਂਜੀ ਹਾਂਜੀ। ਹਾਂ ਨਹੀਂ ਬਾਕੀ ਹਾਂ, ਅਸੀਂ ਤਾਂ ਚਲੋ ਉਹਨੇ ਮੰਗਨੇ ਆ ਤੇ ਇਹਨਾਂ ਦੇ ਕੇਸ ਰੱਖੇ ਵੇ।
ਹਾਂ ਨਹੀਂ ਬਹੁਤ ਵਧੀਆ ਲੱਗਦਾ ਜਿਵੇਂ ਆ ਘੋੜੇ ਇਹਨਾਂ ਨੇ ਫਿਲਮਾਇਆ, ਜਿਵੇਂ ਉਹ ਵੀਰਾ ਹੋ ਗਿਆ ਹਨਾ, ਇਹਨਾਂ ਨੇ ਪੱਗਾਂ ਬੰਨੀਆਂ ਵੀ ਜਾਣੀ ਕਿ ਬਹੁਤ ਸੋਹਣਾ ਲੱਗਦਾ ਯਾਰ, ਇੱਕ ਸ਼ੌਂਕ ਘੋੜਿਆਂ ਦਾ ਵੀ ਉੱਤੇ ਜਾਣੀ ਕਿ ਹਨਾ ਪੱਗਾਂ ਆਪਦੀ ਸਾਂਭਿਆ ਹੋਵੇ ਹਨਾ ਬਾਈ।
ਹਾਂ ਹਾਂ ਹਾਂਜੀ ਹਾਂਜੀ।
ਤੇ ਬਈ ਜਿਵੇਂ ਹੁਣ ਆਪਾਂ ਗੱਲਬਾਤ ਕਰ ਲਈਏ ਵੀ ਸੇਲ ਵਾਲੀ, ਜੇ ਕੋਈ ਬੰਦਾ ਫੋਨ ਲਾਊਗਾ ਉਹ ਆਪਾਂ ਗੱਲਬਾਤ ਕਰ ਲਾਂਗੇ ਹਨਾ ਬਾਈ।
ਹਾਂ ਕੋਈ ਗੱਲ ਨਹੀਂ ਜੀ, ਕਰ ਲਓ।
ਤੇ ਬਈ ਕਈ ਵਾਰੀ ਸੱਜਣ ਮਿੱਤਰ ਦੂਰਲਾ ਹੁੰਦਾ ਹਨਾ, ਤੇ ਘੋੜੀ ਰੱਖਣ ਰੱਖਣ ਦਾ ਪ੍ਰਬੰਧ ਕਿਵੇਂ ਆਪਣੇ ਕੋਲੇ ਹੈਗਾ ਬਈ?
ਹੈਗਾ ਜੀ, ਪੂਰਾ ਪ੍ਰਬੰਧ ਹੈਗਾ, ਡਾਕਟਰ ਦੀ ਸਹੂਲਤ ਵੀ ਹੈਗੀ ਆਪਣੇ ਸੇਖੇ ਤੋਂ ਹੀ ਗੁਰਚਰਨ ਡਾਕਟਰ, ਤੇ ਵਧੀਆ ਪੜ੍ਹਿਆ ਲਿਖਿਆ ਮੁੰਡਾ ਜੀ, ਸਿਆਣਾ, ਤਜਰਬੇਕਾਰ ਹੈ, ਤੇ ਕੋਈ ਪ੍ਰੋਬਲਮ ਨਹੀਂ।
ਠੀਕ ਹੈ ਬਈ, ਠੀਕ ਹੈ ਜੀ, ਠੀਕ ਹੈ ਬਈ, ਠੀਕ ਹੈ ਬਈ। ਬਈ ਜਾਂਦੇ ਜਾਂਦੇ ਆਪਾਂ ਹੋਰ ਜਿਹੜੇ ਕਿਹੜੇ ਕਿਹੜੇ ਸੱਜਣ ਮਿੱਤਰ ਆ ਜਿਹੜੇ ਆਪਣੇ ਘੋੜਿਆਂ ਦੀ ਲਾਈਨ ਦੇ ਵਿੱਚ ਤੁਹਾਡਾ ਸਪੋਰਟ ਕਰਦੇ ਪਏ ਹਨਾ, ਜਿਵੇਂ ਤੁਸੀਂ ਡਿਊਟੀ ਵਾਲੇ ਬੰਦੇ ਹੋ ਹਨਾ, ਵੀ ਸਾਰੀ ਦਿਹਾੜੀ ਡਿਊਟੀ ਤੇ ਵੀ ਰਹਿਣਾ ਹੈ, ਬਾਅਦ ਚ ਆ ਕੇ ਇਹ ਸ਼ੌਂਕ ਨੂੰ ਮੈਨੇਜ ਕਰਦੇ ਹੋ, ਕਿਹੜੇ ਕਿਹੜੇ ਸੱਜਣ ਜਿਵੇਂ ਬਾਈ ਹੁਣੀ ਬੈਠੇ ਆ ਹਨਾ?
ਤਕਰੀਬਨ ਬਾਈ ਹੋਣੀ ਹੋ ਗਏ, ਸਵਰਨਾ ਹੋ ਗਿਆ ਮਾਣੂ ਕਹਿ ਤੋਂ ਜੀ, ਬਾਈ ਮਿੰਟੂ ਹੋ ਗਿਆ, ਗੁਰਪ੍ਰੀਤ ਲੰਡੇ ਆ, ਪੂਰਨ ਭਲਵਾਨ ਦਾ ਬੇਟਾ, ਤੇ ਬਾਈ ਤਾਰ ਹੋ ਗਿਆ ਜੀ, ਸੰਤੋਖ ਹੋ ਗਿਆ, ਗੁਰਪ੍ਰੀਤ ਸੰਤੋਖ ਦਾ ਬ੍ਰਦਰ ਬਹੁਤ ਵਧੀਆ, ਜਦੋਂ ਵੀ ਕਿਤੇ ਘਰੇ ਨਾ ਹੋਈਏ ਘੋੜੀ ਘਰ ਚੱਲ ਰਹੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਰਿਜ਼ਲਟ ਬਈ ਆਪਾਂ ਦੱਸਤਾ ਹਨਾ ਵੀ ਜਿਹੜੀ ਆਪਣੇ ਕੋਲੇ ਬਸ਼ੇਰੀ ਖੜੀ ਆ ਹਨਾ, ਤੇ ਬਾਕੀ ਦੂਸਰੀਆਂ ਜਿਹੜੀਆਂ ਘੋੜੀਆਂ ਉਹ ਸੂ ਪੈਣਗੀਆਂ ਨਾ, ਉਦੋਂ ਬਾਅਦ ਰਿਜ਼ਲਟ ਆ ਜੂ।
ਹਾਂਜੀ ਹਾਂਜੀ
ਮੇਰੇ ਹਿਸਾਬ ਨਾਲ ਕਰਦੀ ਬਈ ਇਹਦੀ ਬਲੱਡ ਲਾਈਨ ਦੋਨੇ ਪਾਸੇ ਸਟਰੋਂਗ ਆ ਹਨਾ, ਬੱਚੇ ਬਈ ਇਹਨੇ ਟੌਪ ਹੀ ਪਾਉਣੇ ਆ ਕਿ ਨਹੀਂ?
ਹਾਂਜੀ ਹਾਂਜੀ। ਇਹ ਬਾਈ ਜਿਵੇਂ ਮੰਨ ਲਓ ਤੁਸੀਂ ਵੇਖ ਲਓ ਹੁਣ ਇਹਦਾ ਪਿਓ ਸਮੁੰਦਰ ਹੋ ਗਿਆ, ਸਮੁੰਦਰ ਦਾ ਪਿਓ ਹੋ ਗਿਆ ਜੀ ਸੂਰਜ ਘੋੜਾ ਮਿੰਟੂ ਵਾਲਾ ਬਾਈ ਵਾਲਾ, ਤੇ ਉਹ ਗਾਂ ਹਬੋਰ ਵਾਲਾ ਹੋ ਗਿਆ ਲਈ ਚੌਥੀ ਪੀੜ੍ਹੀ ਜਾਵੜੀ, ਚੌਥੀ ਪੀੜ੍ਹੀ ਜਾਵੜੀ ਹੈ ਨਾ ਜੀ।
ਹੂੰ ਹੂੰ ਹਾਂ
ਤੇ ਮਾਂ ਵਾਲੀ ਸਾਈਡ ਤੋਂ ਵੀ ਦੋ ਤਿੰਨ ਪੀੜ੍ਹੀਆਂ ਬਹੁਤ ਚੰਗਾ ਜੀ।
ਹਾਂ, ਬਾਕੀ ਬਈ ਮੈਂ ਕਹਿੰਦਾ ਵੀ ਸਮੁੰਦਰ ਦੀ ਜੇ ਆਪਾਂ ਗੱਲਬਾਤ ਕਰ ਲਈਏ ਬਈ, ਉਹਨੂੰ ਤਾਂ ਮਾਪਿਆ ਹੀ ਨਹੀਂ ਗਿਆ ਹਜੇ ਤੱਕ, ਕਿ ਨਹੀਂ?
ਹਾਂ, ਨਹੀਂ ਕੋਈ ਅੰਦਾਜ਼ਾ ਨਹੀਂ ਉਹਦਾ।
ਵੀ ਉਹਨੇ ਕਿੰਨੇ ਘੋੜੇ ਪੈਦਾ ਕਰਦੇ, ਕਿੰਨੀਆਂ ਘੋੜੀਆਂ ਉਹਨੇ ਘੋੜਾ ਇੰਡਸਟਰੀ ਨੂੰ ਜੇ ਆਪਾਂ ਕਹਿ ਦਈਏ ਬਹੁਤ ਵੱਡੀ ਚੀਜ਼ ਦੇਤੀ ਆ ਉਹਨੇ, ਹਨਾ?
ਹਾਂਜੀ ਹਾਂਜੀ,
ਵੀ ਉਹ ਜਿੰਨੇ ਵੀ ਸੂੰਦਾ ਤੇ ਉਹ ਮੈਂ ਕਹਿੰਦਾ ਟੌਪ ਹੀ ਸੂਈ ਜਾਂਦਾ, ਕਿ ਨਹੀਂ? ਤੇ ਬਾਕੀ ਕਰਮਾਂ ਵਾਲਾ ਆਪਾਂ ਕਹਿੰਦੇ ਵੀ ਰੱਬ ਇਹਨੂੰ ਉਮਰ ਲਾਵੇ ਤੇ ਚੰਗੇ ਰਿਜ਼ਲਟ ਹੀ ਦੂਗਾ, ਵਧੀਆ ਸੂ ਪਾਊਗਾ, ਹਨਾ ਵੀ?
ਸਹੀ ਗੱਲ ਹੈ। ਹਾਂਜੀ ਹਾਂਜੀ, ਪ੍ਰਮਾਤਮਾ ਕਿਰਪਾ ਕਰੇ ਜੀ, ਉਮਰ ਲਾਵੇ।
ਹਾਂ, ਤੇ ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਆ, ਤੇ ਬਾਕੀ ਜਿਹੜਾ ਦਲੇਰ ਬਛੇਰਾ ਹਨਾ ਬਾਈ ਉਹਨਾਂ ਨੇ ਹਾਈਟ ਹੁਈਟ ਬਾਰੇ ਸਾਰਾ ਕੁਝ ਆਪਾਂ ਨੂੰ ਦੱਸਤਾ। ਬਾਕੀ ਦੋਨੇ ਪਾਸਿਓਂ ਹੀ ਪੂਰਾ ਸਟਰੋਂਗ ਆ। ਜੇ ਆਪਾਂ ਸਮੁੰਦਰ ਦੀ ਗੱਲ ਕਰ ਲਈਏ ਜਾਂ ਇਹਦੀ ਮਦਰ ਸਾਈਡ ਗੱਲ ਕਰ ਲਈਏ, ਪੂਰਾ ਸਟਰੋਂਗ ਆ। ਬਾਕੀ ਜਿਹੜੇ ਬੱਚੇ ਆਏ ਵੇ ਆ ਉਹ ਵੀ ਹਨਾ, ਤੁਸੀਂ ਜਿਹੜੀ ਇੱਕ ਬਛੇਰੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਉਹਦੀ ਜਾਣੀ ਕਿ ਬਾਡੀ ਬਣਤਰ ਬਹੁਤ ਜ਼ਿਆਦਾ ਉਹਨੇ ਸਟਰੋਂਗ ਦਿੱਤੀ ਹੈ, ਕਿਉਂਕਿ ਦੋਨੇ ਪਾਸਿਓਂ ਚੰਗਾ ਕਰਕੇ ਹਨਾ। ਤੇ ਕਿਸੇ ਵੀ ਵੀਰ ਨੇ ਕੋਈ ਵੀ ਸਟੱਡ ਸਰਵਿਸ ਬਾਰੇ ਜਾਂ ਘੋੜੇ ਬਾਰੇ ਖਰੀਦਣ ਬਾਰੇ ਵੀ ਕੋਈ ਗੱਲਬਾਤ ਕਰਨੀ ਹੈ, ਬਾਈ ਗੁਰਦੀਪ ਉਹਨਾਂ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਏ, ਤੇ ਬਾਈ ਉਹਨਾਂ ਨੂੰ ਬੇਝਿਜਕ ਹੋ ਕੇ ਫੋਨ ਲਾ ਲਿਓ, ਕਿਉਂਕਿ ਫੀਸ ਫੂਸ ਵਾਲਾ ਵੀ ਬਾਈ ਉਹਨਾਂ ਦਾ ਕੋਈ ਐਡਾ ਸਿਸਟਮ ਨਹੀਂਗਾ, ਜਿਵੇਂ ਵੀ ਤੁਸੀਂ ਕਰੋਗੇ ਬਾਈ ਉਵੇਂ ਹੀ ਹੋਣੀ, ਬਾਈ ਹੁਣੀ ਕਰ ਲੈਣਗੇ। ਤੇ ਬਾਕੀ ਬਾਈ ਉਹਨਾਂ ਦਾ ਸ਼ੌਂਕ ਨੂੰ ਰੱਖਿਆ ਹੋਇਆ ਏ। ਤੇ ਬਾਕੀ ਬਾਈ ਉਹਨਾਂ ਨਾਲ ਕੀਤੀ ਗੱਲਬਾਤ ਕਿਵੇਂ ਲੱਗੀ, ਤੇ ਬਾਈ ਬਾਕੀ ਬਾਈ ਉਹਨਾਂ ਦੇ ਜਿਹੜੇ ਬੇਟੇ ਆ ਹਨਾ ਜਾਂ ਬਾਈ ਦੇ ਭਤੀਜੇ ਆ, ਬਹੁਤ ਸੋਹਣਾ ਜਾਣੀ ਕਿ ਘੋੜਾ ਤੋਰਿਆ ਵੀ ਆ। ਤੇ ਬਾਕੀ ਜਿਵੇਂ ਬਾਈ ਦੇ ਬੇਟੇ ਨੇ ਜਦੋਂ ਘੋੜਾ ਉੱਪਰ ਬੈਠ ਕੇ ਤੋਰਿਆ, ਉਦੋਂ ਵੀ ਬਹੁਤ ਸੋਹਣਾ ਜਾਣੀ ਕਿ ਘੋੜੇ ਨੇ ਚਾਲ ਚੂਲ ਦਿੱਤੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਛੇਰਾ ਕਿਵੇਂ ਲੱਗਿਆ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸ ਦਿਓ। ਬਾਕੀ ਹੋਰ ਕੋਈ ਕੋਈ ਜਾਣਕਾਰੀ ਲੈਣੀ ਆ ਜਾਂ ਇਹਦੇ ਖਰੀਦਣ ਬਾਰੇ ਜਾਂ ਕੋਈ ਹੋਰ ਜਿਹੜੀ ਲੈਣ ਬਾਰੇ ਕੋਈ ਗੱਲਬਾਤ ਰਹਿ ਵੀ ਗਈ ਆ, ਬਾਈ ਗੁਰਦੀਪ ਉਹਨਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਹੈ, ਬਾਈ ਉਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।